ਲਓ ਜੀ, ਸਵੇਰ ਦਾ ਹੀ ਅਜੇ ਟਾਈਮ ਹੈ ਤੇ ਚਾਹ ਪਾਣੀ ਅਜੇ ਚੱਲ ਰਿਹਾ ਤੇ ਨਾ ਬਣਾਉਣ ਤੇ ਲੱਗੀ ਸਾਂ ਬ੍ਰੇਕਫਾਸਟ, ਫਿਰ ਮੈਂ ਲੰਚ ਵੀ ਬਣਾਉਣਾ ਹੈ ਤੇ ਮੈਂ ਸੋਚਿਆ ਕਿਉਂ ਨਾ ਅੱਜ ਇੱਕ ਕੰਮ ਹੋਰ ਕਰੀਏ, ਆਪਾਂ ਚਾਹ ਦਾ ਮਸਾਲਾ ਬਣਾਈਏ ਤਾਂ ਕਿ ਚਾਹ ਤੇ ਵਧੀਆ ਪੀਵੀਏ। ਲਓ ਜੀ, ਮਸਾਲਾ ਚਾਹ ਦਾ ਜਿਹੜਾ ਹੈ ਤਰ੍ਹਾਂ ਤਰ੍ਹਾਂ ਨਾਲ ਬਹੁਤ ਥਾਵਾਂ ਤੇ ਬਹੁਤ ਤਰ੍ਹਾਂ ਨਾਲ ਬਣਦਾ ਹੈ, ਲੇਕਿਨ ਅਸੀਂ ਸਿੰਪਲ ਵਾਲਾ ਜੋ ਚੀਜ਼ਾਂ ਆਪਣੇ ਘਰ ਦੇ ਵਿੱਚ ਯੂਜ਼ ਹੁੰਦੀਆਂ ਉਹਦੇ ਨਾਲ ਬਣਾ ਕੇ ਦਿਖਾਨੀ ਆ ਤੁਹਾਨੂੰ ਚਾਹ ਦਾ ਮਸਾਲਾ। ਆਓ ਜੀ, ਇੱਧਰ ਨੂੰ ਆਓ। ਇਹ ਸਾਰੇ ਮਸਾਲੇ ਜਿਹੜੇ ਨੇ ਨਾ, ਮੈਂ ਪਹਿਲਾਂ ਬੋਲ ਦਿਆਂ ਮੈਂ ਪਾ ਕੀ ਕੀ ਰਹੀ ਹਾਂ। ਦੇਖੋ ਜੀ, ਸਭ ਤੋਂ ਪਹਿਲਾਂ ਹੈਗੀ ਹੈ ਮੋਟੀ ਇਲਾਚੀ, ਫਿਰ ਹੈਗੀ ਹੈ ਛੋਟੀ ਇਲਾਚੀ, ਫਿਰ ਦਾਲਚੀਨੀ, ਜਵੈਨ, ਖਸਖਸ, ਸੌਂਫ, ਕਾਲੀ ਮਿਰਚ, ਜੈਫਲ, ਲੌਂਗ, ਸੁੰਢ ਤੇ ਮਿਸ਼ਰੀ। ਹਾਏ ਹਾਏ, ਖੰਡ ਮਿਸ਼ਰੀ। ਮਿਸ਼ਰੀ ਤਾਂ ਚੀਜ਼ ਇਹੋ ਜਿਹੀ ਹੈ ਵੀ ਜਰਾ ਕੁ ਮੂੰਹ ਚ ਪਾ ਲਓ ਤੇ ਬੰਦਾ ਮਿੱਠਾ ਹੀ ਮਿੱਠਾ ਹੋ ਜਾਂਦਾ ਹੈ। ਲਓ ਜੀ, ਮਿਸ਼ਰੀ ਇਸ ਕਰਕੇ ਨਹੀਂ ਪਾਣੀ, ਮਿਸ਼ਰੀ ਆਪਾਂ ਇਸ ਕਰਕੇ ਪਾਉਣੀ ਹੈ ਕਿ ਦੇਖੋ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹਨਾਂ ਚੋਂ ਬਹੁਤ ਸਾਰੀਆਂ ਚੀਜ਼ਾਂ ਕੌੜੀਆਂ ਨੇ। ਕੌੜੀਆਂ ਚੀਜ਼ਾਂ ਨੂੰ ਆਪਾਂ ਜਿਹੜਾ ਵੇ ਉਹ ਮਿੱਠਾ ਥੋੜ੍ਹਾ ਜਿਹਾ ਉਹਦੇ ਕੜੱਤਣ ਨੂੰ ਖਤਮ ਕਰਨ ਵਾਸਤੇ ਚਾਹ ਦੇ ਵਿੱਚ ਜਿਹੜਾ ਹੈ ਨਾ, ਆਪਾਂ ਚੀਨੀ ਵੀ ਨਹੀਂ ਪਾਈ, ਗੁੜ ਵੀ ਨਹੀਂ ਪਾਇਆ, ਜਰਾ ਕੁ ਮਿਸ਼ਰੀ ਇਹਦੇ ਵਿੱਚ ਮਸਾਲੇ 'ਚ ਪਾਵਾਂਗੀ, ਇਹਨਾਂ ਦੀ ਕੁੜੱਤਣ ਨੂੰ ਦੂਰ ਕਰਨ ਵਾਸਤੇ, ਨਾ ਕਿ ਮਿੱਠਾ ਕਰਨ ਵਾਸਤੇ। ਲੋ, ਹੁਣ ਅਸੀਂ ਵਾਰੋ ਵਾਰੀ ਪਾਉਂਦੇ ਹਾਂ ਚੀਜ਼ਾਂ। ਇਹ ਹੈਗੀ ਹੈ ਜੀ ਜੈਫਲ। ਜੈਫਲ ਜਿਹੜੀ ਹੁੰਦੀ ਹੈ ਨਾ, ਇਹ ਬਹੁਤ ਗਰਮ ਹੁੰਦੀ ਹੈ ਔਰ ਇਹ ਜਿਹੜੀ ਹੈ, ਇਹਨੂੰ ਥੋੜ੍ਹਾ ਜਿਹਾ ਨਾ ਮੈਂ ਇਹਦੇ ਵਿੱਚ ਪਾ ਕੇ ਨਾ ਚੱਚਰ ਲਾਂਗੀ, ਏਦਾਂ ਏਦਾਂ ਕਰਕੇ, ਠੀਕ ਹੈ ਜੀ। ਤੇ ਏਦਾਂ ਹੀ ਮੈਂ ਥੋੜ੍ਹੀ ਜਿਹੀ ਦਾਲਚੀਨੀ ਜਿਹੜੀ ਹੈ, ਉਹ ਵੀ ਚੱਚਰ ਲੈਣੀ ਹੈ, ਜਿੰਨੀ ਪਾਣੀ ਹੈ। ਹੁਣ ਮੈਂ ਤੁਹਾਨੂੰ ਦੱਸ ਦਿੰਨੀ ਆ ਕਿਹੜੀ ਚੀਜ਼ ਕਿਹੜੀ ਕੁਆਂਟੀਟੀ ਕਿੰਨੀ ਪਾਣੀ ਹੈ, ਉਹ ਵੀ ਆਪਾਂ ਗੱਲ ਕਰਦੇ ਹਾਂ। ਦਾਲਚੀਨੀ ਜਿਹੜੀ ਹੈ ਚਾਹ ਸਵਾਦ ਲੱਗਦੀ ਹੈ, ਉਹ ਅਸੀਂ ਪਾਵਾਂਗੇ ਇੰਨੀ ਇੱਕ, ਦੋ, ਤਿੰਨ, ਚਾਰ ਪੀਸ ਇਹਦੇ ਮੈਂ ਪਾ ਰਹੀ ਹਾਂ। ਨਾਪ ਤੋਲ ਨਹੀਂ ਮੈਨੂੰ ਪਤਾ, ਮੈਂ ਪਹਿਲਾਂ ਦੱਸ ਦਿਆਂ। ਤੇ ਉਸ ਤੋਂ ਇਲਾਵਾ ਹੈਗੀ ਜੇ ਮੋਟੀ ਇਲਾਚੀ। ਇਹ ਜਿਹੜੀਆਂ ਚੀਜ਼ਾਂ ਨੇ ਨਾ, ਮੋਟੀ ਇਲਾਚੀ ਤੇ ਦਾਲਚੀਨੀ ਤੇ ਇਹ ਜੈਫਲ, ਇਹਨਾਂ ਨੂੰ ਚੱਚਰਨਾ ਪੈਣਾ ਹੈ। ਚੱਚਰਨਾ ਹੁੰਦਾ ਹੈ ਵੀ ਇਹਦੇ ਨਾਲ ਇਹਦੇ ਵਿੱਚ ਪਾ ਕੇ ਨਾ ਇਹਨੂੰ ਫੋੜ ਲਾਂਗੇ, ਠੀਕ ਹੈ। ਤੇ ਇਹਨੂੰ ਅਸੀਂ ਫੋੜ ਕੇ ਤੇ ਫਿਰ ਅਸੀਂ ਨਾਲੋਂ ਨਾਲ ਬਾਕੀ ਚੀਜ਼ਾਂ ਵੀ ਪਾ ਲੈਂਦੇ ਹਾਂ।
ਲਓ ਜੀ, ਚਾਹ ਦਾ ਮਸਾਲਾ ਬਣ ਰਿਹਾ ਹੈ। ਚਾਹ ਦੇ ਮਸਾਲੇ ਵਾਸਤੇ ਸਭ ਤੋਂ ਪਹਿਲੇ ਮੈਂ ਪਾ ਰਹੀ ਹਾਂ ਸੌਂਫ। ਸੌਂਫ ਤੁਸੀਂ ਆਪਣੀ ਮਰਜ਼ੀ ਨਾਲ ਪਾ ਲੈਣਾ, ਜਿੰਨੀ ਤੁਸੀਂ ਪੀਂਦੇ ਹੋ। ਤੇ ਇਲਾਚੀਆਂ ਜਿਹੜੀਆਂ ਨੇ, ਉਹ ਮੇਰੀ ਮਰਜ਼ੀ ਨਾਲ ਪਾ ਲੈਣਾ, ਕਿਉਂਕਿ ਇਲਾਚੀਆਂ ਇਹਦੇ 'ਚ ਬਹੁਤ ਸਵਾਦ ਲੱਗਦੀਆਂ ਨੇ। ਮੈਂ ਤਕਰੀਬਨ 20 ਗ੍ਰਾਮ ਦੇ ਨੇੜੇ ਇਲਾਚੀ ਪਾਤੀ, ਅੰਦਾਜ਼ੇ ਨਾਲ, ਸਿਰਫ ਅੰਦਾਜ਼ਾ। ਜਵੈਨ ਮੈਂ ਤਾਂ ਵੈਸੇ ਪਾਂਦੀ ਨਹੀਂ, ਪਰ ਮੈਂ ਤੁਹਾਨੂੰ ਦਿਖਾਣੀ ਕਰਕੇ ਜਵੈਨ ਜਿਹੜੀ ਹੈ ਉਹ ਲੈ ਆਈ ਹਾਂ। ਤੇ ਤੁਸੀਂ ਵੈਸੇ ਜਿਨ੍ਹਾਂ ਨੇ ਪੀਂਦੇ ਨੇ, ਉਹ 2 ਚਮਚ ਪਾ ਸਕਦੇ ਨੇ। ਮੈਂ ਤਾਂ ਐਵੇਂ 1 ਚਮਚ ਹੀ ਪਾਇਆ ਹੈ, ਝੁਠਾਣ ਵਾਲੀ ਗੱਲ ਹੀ ਹੈ। ਉਸ ਤੋਂ ਇਲਾਵਾ 1 ਚਮਚ ਕਾਲੀ ਮਿਰਚ। ਕਾਲੀ ਮਿਰਚ ਨਾ ਸਰਦੀਆਂ ਦੇ ਵਿੱਚ ਖਾਣੀ ਵੀ ਚੰਗੀ ਹੁੰਦੀ, ਗਲਾ ਵੀ ਜਿਹੜਾ ਹੈ ਉਹ ਸਾਫ਼ ਕਰ ਦਿੰਦੀ ਹੈ। ਲੌਂਗਾਂ ਦਾ ਫਾਇਦਾ ਕਿਹਨੂੰ ਨਹੀਂ? ਮੇਰਾ ਕੋਈ ਨਹੀਂ ਅੱਜ ਲੌਂਗ ਗਵਾਚਾ, ਪਰ ਇਹਦੇ ਵਿੱਚ ਅਸੀਂ ਐਵੇਂ, ਇਹ ਲੌਂਗ ਬੜੇ ਹਲਕੇ ਹੁੰਦੇ ਨੇ ਤੇ 10 ਗ੍ਰਾਮ ਵੀ ਨਹੀਂ ਹੈਗੇ, ਤੇ ਇਹਦੀ ਨਾ ਖੁਸ਼ਬੂ ਵੀ ਤੇਜ਼ ਹੁੰਦੀ ਹੈ। ਮੈਂ ਇਸ ਤੋਂ ਵੀ ਘੱਟ ਪਾਵਾਂਗੀ, ਠੀਕ ਹੈ ਜੀ। ਇਹ ਮੇਰਾ ਹੋ ਗਿਆ ਇਹ ਸਭ ਕੁਝ। ਤੇ ਜਵੈਨ ਹੋ ਗਈ, ਇਲਾਚੀ ਹੋ ਗਈ, ਕਾਲੀ ਮਿਰਚ ਹੋ ਗਈ, ਜੈਫਲ ਤੇ ਦਾਲਚੀਨੀ ਅਸੀਂ ਕੁੱਟ ਕੇ ਪਾਣੀ ਹੈ, ਇਸ ਕਰਕੇ ਉਹ ਵੀ ਆ ਜਾਂਦੀ ਹੈ, ਉਹ ਵੀ ਅਸੀਂ ਪਾਉਂਦੇ ਹਾਂ। ਤੇ ਇਹ ਹੈਗੀ ਜੇ ਖਸਖਸ। ਖਸਖਸ ਜਿਹੜੀ ਹੈ, ਇਹ ਸਰਦੀਆਂ ਦੇ ਵਿੱਚ ਚਾਹ ਦੇ ਵਿੱਚ ਸਵਾਦ ਤਾਂ ਸਵਾਦ, ਇਹ ਫਾਇਦਾ ਬਹੁਤ ਕਰਦੀ ਹੈ, ਠੰਡ ਨੂੰ ਮਾਰਦੀ ਹੈ। ਤੇ ਇਹਨੂੰ ਵੀ ਅਸੀਂ 4 ਚਮਚ ਅਸੀਂ ਖਸਖਸ ਦੇ ਪਾ ਲਏ ਨੇ। 4 ਚਮਚ ਖਸਖਸ ਪਾ ਲਈਏ, ਜਵੈਨ ਪਾ ਲਈਏ, ਸਾਰਾ ਕੁਝ ਪਾ ਲਿਆ। ਤੇ ਰਹਿ ਗਈ ਸਾਡੀ ਆਪਣਾ ਇਲਾਚੀ, ਤੇ ਉਹ ਪਾਣੀ, ਮੈਂ ਉਹ ਪਾਨੀ ਆ। ਇਹ ਦਾਲਚੀਨੀ, ਇਲਾਚੀ ਤੇ ਜੈਫਲ, ਇਹ ਅਸੀਂ ਮਾੜੀਆਂ ਮਾੜੀਆਂ ਚੱਚਰ ਲਈਆਂ ਨੇ। ਹਾਂ, ਇੱਕ ਗੱਲ ਕਰਨ ਵਾਲੀ ਹੋਰ ਵੀ, ਇਹ ਜੋ ਕੁਝ ਅਸੀਂ ਕੀਤਾ ਹੈ ਨਾ, ਇਹਨੂੰ ਆਪਾਂ ਰੋਸਟ ਕਰਕੇ ਵੀ ਕਰ ਸਕਦੇ ਹਾਂ, ਰੋਸਟ ਕਰਕੇ ਵੀ ਕਰ ਸਕਦੇ ਹਾਂ। ਤੇ ਇਹ ਜਿਹੜੀ ਮਿਸ਼ਰੀ ਹੈ ਨਾ, ਇਹ ਸਿਰਫ ਮਿੱਠੇ ਦਾ ਕੰਮ ਨਹੀਂ ਕਰਦੀ। ਮੈਂ ਦੋ ਡਲੀਆਂ ਹੀ ਪਾ ਰਹੀ ਹਾਂ, ਇਹ ਦੋ ਡਲੀਆਂ ਹੀ ਮਿਸ਼ਰੀ ਦੇ ਪਾ ਰਹੀ ਹਾਂ। ਇਹ ਸਿਰਫ ਮਿੱਠੇ ਦਾ ਕੰਮ ਨਹੀਂ ਕਰਦੀ, ਇਹਦੇ ਨਾਲ ਚੰਗਾ ਪੀਸ ਵੀ ਹੁੰਦਾ ਹੈ। ਤੇ ਇਹ ਰਹਿ ਗਈ ਜੇ ਸੁੰਢ, ਜਿਹੜੀ ਕਿ ਅਦਰਕ ਨੂੰ ਸੁਕਾ ਕੇ ਬਣਾਈ ਜਾਂਦੀ ਏ, ਜਿਹਨੂੰ ਹਿੰਦੀ 'ਚ ਕਹਿੰਦੇ ਨੇ ਸੌਂਠ ਤੇ ਪੰਜਾਬੀ 'ਚ ਕਹਿੰਦੇ ਨੇ ਸੁੰਢ। ਠੀਕ ਹੈ ਜੀ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਮੈਂ ਲੈ ਲਈਆਂ ਨੇ। ਜੇ ਤੁਸੀਂ ਚਾਹੋ ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਰੋਸਟ ਕਰਕੇ ਵੀ ਪਾ ਸਕਦੇ ਹੋ। ਮੈਂ ਕੱਚੀਆਂ ਪਾ ਰਹੀ ਹਾਂ, ਰੋਸਟ ਨਹੀਂ ਕਰ ਰਹੀ। ਇਹਨੂੰ ਅਸੀਂ ਇਹਦੇ ਵਿੱਚ ਲਗਾ ਕੇ ਤੇ ਪੀਸਾਂਗੇ।
ਲੋ ਜੀ, ਮਸਾਲਾ ਸਾਡਾ ਪਿਸ ਗਿਆ ਤੇ ਹੋ ਗਿਆ ਜੇ ਤਿਆਰ। ਤੇ ਦੇਖੀਏ ਭਲਾ ਕਿੱਦਾਂ ਲੱਗ ਰਿਹਾ। ਆਹਾ, ਕਿਆ ਬਾਤ ਹੈ! ਇਹ ਹੁਣ ਜਿਹੜੀ ਆਪਾਂ ਮਿਸ਼ਰੀ ਪਾਈ ਸੀ ਨਾ, ਉਹਨੇ ਇੰਨਾ ਇਹਦੇ 'ਚ ਕੰਮ ਕਰਨਾ ਵੇ ਬਈ ਤੁਸੀਂ ਇਮੇਜਿਨ ਨਹੀਂ ਕਰਨਾ। ਇਸ ਤੋਂ ਇਲਾਵਾ ਜੇ ਤੁਹਾਡੇ ਕੋਲ ਹੋਣ ਤੁਲਸੀ ਦੇ ਪੱਤੇ ਸੁੱਕੇ ਹੋਏ, ਪੁਦੀਨੇ ਦੇ ਪੱਤੇ ਸੁੱਕੇ ਹੋਏ, ਪਰ ਨਾ ਫਿਰ ਉਹ ਤਾਂ ਕਾੜ੍ਹਾ ਬਣ ਜਾਂਦਾ ਹੈ। ਇਸ ਕਰਕੇ ਮੈਂ ਉਹ ਚੀਜ਼ਾਂ ਨਹੀਂ ਪਾ ਰਹੀ। ਮੈਂ ਇਹਨਾਂ ਚੀਜ਼ਾਂ ਨਾਲ ਹੀ ਸਾਰੀ ਬਣਾਈ ਹੈ। ਗਰਮ ਮਸਾਲਾ ਚਾਹ ਦੇ ਵਾਸਤੇ, ਚਾਹ ਮਸਾਲਾ, ਨਾਟ ਗਰਮ ਮਸਾਲਾ, ਚਾਹ ਦਾ ਮਸਾਲਾ ਜਿਹੜਾ ਹੈ, ਉਹ ਬਣਾਇਆ, ਬਹੁਤ ਹੀ ਵਧੀਆ। ਲਓ ਜੀ, ਇਹ ਹੁਣ ਨਾ ਆਪਾਂ ਏਦਾਂ ਮਸਾਲਾ ਤਿਆਰ ਹੈ ਸਾਰਾ, ਦੇਖਣਾ ਕਿੰਨਾ ਸੋਹਣਾ। ਹੁਣ ਮੈਂ ਤੁਹਾਨੂੰ ਇਹਦੀ ਖੁਸ਼ਬੂ ਨਹੀਂ ਭੇਜ ਸਕਦੀ। ਇੱਕ ਮਿੰਟ, ਜਿਹੜੀ ਖੁਸ਼ਬੂ ਹੈ ਨਾ, ਉਹ ਸਿਰਫ ਅਰੋਮਾ, ਉਹ ਮੇਰੇ ਕੋਲ ਹੀ ਆ ਰਹੀ ਹੈ। ਮਸਾਲਾ ਤੁਹਾਨੂੰ ਪਿਸਿਆ ਹੋਇਆ ਦਿਖ ਰਿਹਾ ਹੈ। ਤੇ ਮੇਰੀ ਇਹ ਸਲਾਹ ਵੇ, ਜਿਹੜੇ ਇਹ ਚਾਹ, ਦੇਖੋ ਜੀ, ਇਹ ਚਾਹ ਸਿਰਫ ਚਾਹ ਦਾ ਮਸਾਲਾ ਜਿਹੜਾ ਹੈ ਨਾ, ਇਹ ਸਿਰਫ ਚਾਹ ਦੀ ਖੁਸ਼ਬੂ ਵਾਸਤੇ ਨਹੀਂ ਹੈ। ਇਹ ਸਰਦੀਆਂ ਦੇ ਵਿੱਚ 100 ਬਿਮਾਰੀਆਂ ਦਾ ਇੱਕ ਇਲਾਜ ਹੈ। ਕਿਸੇ ਨੂੰ ਸਰਦੀ ਲੱਗ ਜਾਵੇ, ਹਾਜ਼ਮੇ ਵਾਸਤੇ ਪੀਣੀ ਹੋਵੇ ਤੇ ਚਾਹ ਦਾ ਮਸਾਲਾ, ਜਿਹੜੀ ਚਾਹ ਦੀ ਤੁਹਾਡੀ ਪੱਤੀ ਵਾਲਾ ਤੇ ਚੀਨੀ ਵਾਲਾ ਡੱਬਾ ਹੈ, ਉਹਦੇ ਨੇੜੇ ਰੱਖਿਓ, ਪਾਣਾ ਨਾ ਭੁੱਲਿਓ, ਐਵੇਂ ਗਵਾ ਨਾ ਦਿਓ। ਹਰ ਚੀਜ਼ ਮਹਿੰਗੀ ਹੈ, ਹਰ ਚੀਜ਼ ਜਿਹੜੀ ਹੈ ਉਹ ਮੁੱਲ ਆਂਦੀ ਹੈ। ਇਹਦਾ ਮੁੱਲ ਤੁਸੀਂ ਪੀ ਕੇ ਤਾਰਿਓ। ਤੇ ਵੀਡੀਓ ਵੇਖਣ ਵਾਸਤੇ ਬੜਾ ਬੜਾ ਸ਼ੁਕਰੀਆ, ਮਿਹਰਬਾਨੀ। ਮੈਂ ਵੀ ਆਪਣਾ ਕਰ ਲਿਆ ਕੰਮ, ਤੁਸੀਂ ਵੀ ਕਰੋ ਕੰਮ, ਪੀਓ ਚਾਹ ਸਵਾਦਾਂ ਦੇ ਨਾਲ। ਸ਼ੁਕਰੀਆ, ਮਿਹਰਬਾਨੀ।